ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab J K news। ਸਾਥੀਓ, ਦੱਸ ਦਈਏ ਕਿ ਇਸ ਸਮੇਂ ਅਸੀਂ ਬਮਿਆਲ ਦੇ ਵਿੱਚ ਖੜੇ ਹਾਂ, ਜਿੱਥੇ ਲਗਾਤਾਰ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਅਸੀਂ ਲਾਸਟ ਜਿਹੜਾ ਪ੍ਰੋਗਰਾਮ ਇਸ ਸਮੇਂ ਉਹਦੇ ਵੀਰ ਜੀ ਦਾ ਚੱਲ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਦੱਸ ਰਿਹਾ ਹਾਂ। ਇਸ ਸਮੇਂ ਜਿਹੜਾ ਯਾਰ ਲੋਕਾਂ ਦਾ ਜਲ ਸੈਲਾਬ ਜਿਹੜਾ ਆ ਉਮੜਿਆ ਹੋਇਆ, ਲੋਕ ਜਿਹੜੇ ਨੇ ਖੁੱਲ੍ਹ ਕੇ ਜਿਹੜੇ ਬਾਹਰ ਆਏ ਨੇ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਆ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਜਿਹੜੇ ਨੇ, ਉਹਦੇ ਵੀਰ ਜੀ ਜਿਹੜੇ ਨੇ ਅ, ਬਮਿਆਲ ਪਿੰਡ ਦੇ ਵਿੱਚ ਪਹੁੰਚੇ ਨੇ, ਜਿੱਥੇ ਤਸਵੀਰਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਤਨਾ ਜਿਹੜਾ ਹਜੂਮ ਜਿਹੜਾ ਲੋਕਾਂ ਦਾ ਜਿਹੜਾ ਅ, ਪਿਆਰ ਆਇਆ ਅ, ਜੋਗਿੰਦਰਪਾਲ ਦੇ ਪ੍ਰਤੀ ਜਿਹੜਾ ਪਿਆਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਕਿਤੇ ਨਾ ਕਿਤੇ ਜਿਹੜੇ ਕੱਲ ਜਿਹੜੀ ਇੱਕ ਖਬਰ ਦੇਖਣ ਨੂੰ ਮਿਲ ਰਹੀ ਸੀ, ਕਾਲੀ ਸਰਪੰਚ ਜੋ ਬਾੜਮਾ ਤੋਂ ਸਨ, ਉਹ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀ, ਪਟਕਾ ਵੀ ਪਾਇਆ ਸੀ। ਪਰ ਗੱਲ ਕਰੀਏ ਵੀ ਅੱਜ ਜਿਹੜੇ ਉਹ ਫਿਰ ਦੁਬਾਰਾ ਜਿਹੜੇ ਨੇ, ਹਾਂ, ਕਾਲੀ ਸਰਪੰਚ ਜਿਹੜੇ ਨੇ ਲਗਾਤਾਰ ਉਹਨਾਂ ਨਾਲ ਬਾਰੇ ਦੱਸਿਆ ਗਿਆ ਸੀ, ਉਹਨਾਂ ਦੇ ਪਟਕਾ ਜਿਹੜਾ ਆਪ ਪਾਰਟੀ ਵੱਲੋਂ ਜਿਹੜਾ ਪਾਇਆ ਗਿਆ ਸੀ। ਕੱਲ ਤੁਸੀਂ ਵੀਡੀਓ ਵੀ ਦੇਖੀ ਸੀ, ਮੰਤਰੀ ਸਾਹਿਬ ਦੇ ਨਾਲ ਬੈਠੇ ਹੋਏ ਸੀ, ਪਟਕਾ ਉਹਨਾਂ ਦੇ ਗਲ ਵਿੱਚ ਉਹਨਾਂ ਨੂੰ ਜਿਹੜਾ ਆ ਆਮ ਪਾਰਟੀ ਵਿੱਚ ਜੁਆਇਨ ਕੀਤਾ ਸੀ। ਪਰ ਲੇਕਿਨ ਕਿਤੇ ਨਾ ਕਿਤੇ ਜਿਹੜੇ ਰਾਤ ਬੀਤਣ ਤੋਂ ਬਾਅਦ ਜਿਹੜੇ ਅੱਜ ਵੀ ਤਸਵੀਰਾਂ ਤੁਹਾਨੂੰ ਲਗਾਤਾਰ ਦੇਖ ਸਕਦੇ ਹੋ ਵੀ ਕਾਲੀ ਸਰਪੰਚ ਜਿਹੜੇ ਮੁੜ ਦੁਬਾਰਾ ਜਿਹੜੇ ਕਾਂਗਰਸ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਉਹਦੇ ਵੀਰ ਜੀ ਕੋਲੋਂ ਜਿਹੜਾ ਆ ਪਟਕਾ ਵੀ ਪਾ ਕੇ ਮੁੜ ਕੇ ਸਨਮਾਨਿਤ ਕੀਤਾ ਤੇ ਉਹਨਾਂ ਨੇ ਕਾਫੀ ਜਿਹੜੇ ਦਾ ਅ, ਕਿਸ ਤਰ੍ਹਾਂ ਜਿਹੜਾ ਟਾਈਮ ਜਿਹੜਾ ਇਸ ਤਰ੍ਹਾਂ ਦਾ ਰਿਹਾ, ਇਸ ਕਾਰਨ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news।
ਅੱਜ ਸਾਡੇ ਮੰਗਲ ਸੂਤਰ ਦੀ ਗੱਲ ਕਰ ਰਹੇ ਸੀਗੇ।
ਇਸ ਤਰ੍ਹਾਂ ਚਲੋ।
ਤੁਸੀਂ ਆਹ ਦੇਖੋ, ਰਾਹੁਲ ਗਾਂਧੀ ਪਰਿਵਾਰ ਦੇ ਵਿੱਚ ਉਹਨਾਂ ਦੇ ਫਾਦਰ ਨੂੰ ਕਿਉਂਕਿ ਦੋ ਹਜ਼ਾਰ ਚੌਦਾਂ ਵਿੱਚ ਪੈਂਤੀ ਹਜ਼ਾਰ ਰੁਪਇਆ ਤੋਲਾ ਸੀਗਾ, ਅੱਜ ਜਿਹੜਾ ਉਹ ਅੱਸੀ ਹਜ਼ਾਰ ਰੁਪਇਆ ਹੋ ਗਿਆ, ਕਿਉਂਕਿ ਹੁਣ ਸਾਡੀਆਂ ਭੈਣਾਂ ਨੂੰ ਰਬੜ ਤੋਂ ਲੈ ਕੇ ਵੀਹ ਜੀ ਐਸ ਟੀ ਲਾਤੀ ਹੈ। ਜਿਹੜਾ ਤੁਸੀਂ ਦੁੱਧ ਦਹੀਂ ਲੈਂਦੇ ਹੋ, ਉਹ ਤੇ ਵੀ ਜਿਹੜੀ ਉਹ ਜੀ ਐਸ ਟੀ ਲਾਤੀ ਹੈ।
ਵੱਧ ਤੋਂ ਵੱਧ ਚੜ੍ਹ ਕੇ ਦੇਣਾ ਚਾਹੀਦਾ। ਬਾਕੀ ਮੈਂ ਸਾਰਿਆਂ ਤੋਂ ਤਹਿ ਦਿਲ ਤੋਂ ਮਾਫੀ ਮੰਗਦਾ ਜੇ ਕੋਈ ਗਲਤ ਲਫ਼ਜ਼ ਨਿਕਲ ਗਿਆ ਤੇ।
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਕਾਲੀ ਠਾਕੁਰ ਜੀ, ਨਿਕਨੇਮ, ਔਰ ਨਰੇਸ਼ ਸਿੰਘ ਮੇਰਾ ਨਾਮ ਜੀ।
ਗਾਜੀ ਵਾਰਡ ਸਰਪੰਚ ਹੋ ਤੁਸੀਂ ਜਾਂ ਘਰ ਦੇ ਸਰਪੰਚ ਹੋ?
ਗਾਜੀ ਬਾੜਮਾ ਤੋਂ ਅ, ਮੇਰੀ ਮਿਸਿਸ ਮੇਰੀ ਮਿਸਿਸ ਸਰਪੰਚ ਹੈ ਜੀ।
ਕੱਲ੍ਹ ਇੱਕ ਵੀਡੀਓ ਸਾਹਮਣੇ ਆਈ ਸੀਗੀ, ਆਮ ਆਦਮੀ ਪਾਰਟੀ ਦੇ ਮੰਤਰੀ ਜੀ ਤੁਹਾਡੇ ਨਾਲ ਬੈਠੇ ਸੀਗੇ ਤੇ ਤੁਸੀਂ ਜਿਹੜਾ ਪਰਨਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਪਾਇਆ ਸੀਗਾ। ਉਹਨਾਂ ਵੱਲੋਂ ਬਿਆਨ ਦਿੱਤੇ ਗਏ ਸੀ ਵੀ ਕਾਂਗਰਸ ਛੱਡ ਕੇ ਤੁਸੀਂ ਜੁਆਇਨਿੰਗ ਕੀਤੀ ਆਮ ਆਦਮੀ ਪਾਰਟੀ, ਜਦ ਕਿ ਅੱਜ ਦੇਖਿਆ ਜਿਹੜਾ ਸੁਖਜਿੰਦਰ ਰੰਧਾਵਾ ਜੀ ਦਾ ਪ੍ਰੋਗਰਾਮ ਸੀਗਾ, ਉਹਦਾ ਜੀ ਨਾਲ ਬੈਠੇ ਸੀਗੇ ਤੁਸੀਂ ਕੰਧੇ ਨਾਲ ਕੰਧਾ ਮਿਲਾ ਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਹੈਗਾ ਇਹ?
ਅਸੀਂ ਪਹਿਲੇ ਵੀ ਕਾਂਗਰਸੀ ਸੀਗੇ ਜੀ, ਹੁਣ ਵੀ ਕਾਂਗਰਸੀ ਹਾਂ ਜੀ।
ਮੇਰਾ ਦੋਸਤ ਹੀ ਸੁਮਨ ਸਿੰਘ ਸਮੂਹ, ਮੈਨੂੰ ਕਹਿੰਦਾ ਕਿ ਮੰਤਰੀ ਸਾਹਿਬ ਨੇ ਬੁਲਾਇਆ ਤੇ ਉੱਥੇ ਆਪਣੇ ਕੋਈ ਸਰਪੰਚੀ ਤੌਰ 'ਤੇ ਕੰਮ ਹੈ ਜਾਂ ਦੋ ਮਿੰਟ ਜਾਣਾ, ਤੇ ਮੈਂ ਚਲ ਅੱਗੇ ਇਕੱਠੇ ਜਾਂਦੇ ਰਹਿੰਦੇ, ਕੋਈ ਗੱਲ ਗੱਲ ਨਹੀਂ। ਉਹ ਐਂ ਚੱਲ ਗਏ, ਉੱਥੇ ਜਾ ਕੇ ਮੰਤਰੀ ਸਾਹਿਬ ਨੇ ਗਲ 'ਚ ਪਰਨਾ ਪਾ ਗਿਆ ਪਾ ਤਾ, ਅਸੀਂ ਉਹਨਾਂ ਨੂੰ ਮਨਾ ਨਹੀਂ ਕਰ ਸਕੇ ਉਸ ਲਈ ਜੀ। ਅਸੀਂ ਹੁਣ ਵੀ ਕਾਂਗਰਸੀ ਹਾਂ ਜੀ, ਪਹਿਲੇ ਵੀ ਕਾਂਗਰਸੀ, ਅੱਗੇ ਵੀ ਅਸੀਂ ਕਾਂਗਰਸੀ ਰਹਿਣਾ ਜੀ।
ਕਈ ਤੁਹਾਡੇ ਵਰਗੇ ਸਰਪੰਚ ਹੋਣਗੇ ਜਿਨ੍ਹਾਂ ਤੇ ਅਕਸਰ ਆ ਰਿਹਾ ਸਾਹਮਣੇ ਕਿ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਮੰਤਰੀ ਵੱਲੋਂ, ਕਿੰਨੀ ਕੁ ਸੱਚਾਈ ਲੱਗਦੀ ਹੈ ਇਹਦੇ ਵਿੱਚ?
ਕੋਈ ਪ- ਕਿਸੇ ਦਾ ਮੈਨੂੰ ਪਤਾ ਨਹੀਂ, ਜੋ ਮੇਰੇ ਨਾਲ ਕੱਲ੍ਹ ਹੋਇਆ ਮੈਨੂੰ ਥੋੜ੍ਹਾ ਪਤਾ ਨਹੀਂ ਚੱਲਿਆ ਜੀ। ਮੈਂ ਜਿੱਥੇ ਗਿਆ ਉੱਥੇ ਤੋ ਮੈਂ ਫਿਰ ਬਾਅਦ 'ਚ ਚਲੋ ਉਹ ਮੈਨੂੰ ਸਮਝ ਹੀ ਨਹੀਂ ਆਈ ਉਸਨੇ ਹੁਣ ਕਰਤਾ ਹੋਣਾ ਜੋ ਕਰ ਦਿੱਤਾ। ਮੈਂ ਫਿਰ ਪੂਰੀ ਰਾਤ, ਮੈਂ ਸਵੇਰੇ ਫਿਰ ਚਾਚਾ ਜੀ ਨੇ ਗੱਲ ਕੀਤੀ ਹੈ, ਇੱਦਾਂ ਦਾ ਗੱਲ ਹੋ ਗਈ। ਮੈਂ ਕਿਹਾ ਅਸੀਂ ਤੇ ਮਿਲਣ ਲੱਗੇ, ਸਾਡੇ ਨਾਲ ਇੱਦਾਂ ਹੋ ਗਿਆ।
ਤੁਸੀਂ ਇਸ ਗੱਲ ਦਾ ਖੰਡਨ ਕਰਦੇ ਹੋ ਕਿ ਆਮ ਆਦਮੀ ਪਾਰਟੀ ਤੁਹਾਡੇ ਵੱਲੋਂ ਜੁਆਇਨ ਨਹੀਂ ਕੀਤੀ ਗਈ?
ਨਾ ਜੀ ਨਾ।
ਉਹਦੇ ਜੀ ਅੱਜ ਸਰਹੱਦੀ ਇਲਾਕੇ ਦਾ ਦੌਰਾ ਕੀਤਾ ਤੁਸੀਂ, ਕਾਫੀ ਪਿੰਡਾਂ 'ਚ ਗਏ ਹੋ, ਇੱਕ ਪੈਦਲ ਰੋਡ ਸ਼ੋਅ ਵੀ ਕਰ ਰਹੇ ਹੋ। ਦੇਖਿਆ ਕਿ ਇਸ ਇਲਾਕੇ ਦੇ ਵਿੱਚ ਕਾਫੀ ਜਿਹੜੇ ਪਰਿਵਾਰ ਸੀਗੇ ਤੁਹਾਡੀ ਪਾਰਟੀ ਨਾਲ ਜੁੜਿਆ, ਅਲੱਗ-ਅਲੱਗ ਪਾਰਟੀਆਂ ਛੱਡ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪਹਿਲਾਂ ਤੇ ਇਸ ਸਮੇਂ ਬਮਿਆਲ ਚ ਆਏ ਹਾਂ, ਇੱਥੋਂ ਦਾ ਬਾਜ਼ਾਰ ਇਹ, ਤੁਸੀਂ ਪਿੱਛੇ ਵੀ ਦੇਖੋਗੇ ਸਾਰੀ ਕਾਂਗਰਸ ਦੀਆਂ ਝੰਡੀਆਂ, ਸਾਰੇ ਕਾਂਗਰਸੀ ਪਰਿਵਾਰ ਨੇ। ਤੇ ਅੱਜ ਉੱਦਾਂ ਵੀ ਜਦੋਂ ਪਿੰਡਾਂ 'ਚ ਗਏ ਹਾਂ ਤੇ ਬਹੁਤ ਸਾਰੇ ਨਵੇਂ ਲੋਕ ਜਿਹੜੇ ਨਾਲ ਵੀ ਜੁੜਦੇ ਆ ਤੇ ਪੁਰਾਣੇ ਵੀ ਆਪਣੀ ਸਮੱਸਿਆਵਾਂ ਲੈ ਕੇ ਆਉਂਦੇ, ਤੇ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਨਾਲ ਅਹਿਸਾਸ ਵੀ ਹੁੰਦਾ ਹੈ ਕਿ ਰੰਧਾਵਾ ਸਾਹਿਬ ਨੂੰ ਜੇ ਇੱਥੋਂ ਲੋਕ ਇੰਨਾ ਫਤਵਾ ਦੇਣ ਲੱਗੇ ਨੇ ਤੇ ਆਪਾਂ ਇਹਨਾਂ ਦਾ ਕੰਮ ਜ਼ਰੂਰ ਕਰਾਂਗੇ, ਦਿਲ 'ਚੋਂ ਚੀਜ਼ ਨਿਕਲੀ।
ਇੱਕ ਅਹਿਮ ਗੱਲ ਸੀਗੀ, ਕੱਲ ਇੱਕ ਗਾਜੀ ਬਾੜਮਾ ਤੋਂ ਸਰਪੰਚ ਸੀਗੇ ਕਾਲੀ ਠਾਕੁਰ, ਸ਼ਾਇਦ ਪੱਕਾ ਨਾਮ ਹੋ, ਉਹ ਕੱਲ ਇੱਕ ਖਬਰ ਆਈ ਸੀਗੀ ਕਿ ਉਹਨਾਂ ਨੇ ਕਾਂਗਰਸ ਛੱਡ ਕੇ ਆਪ 'ਚ ਜੁਆਇਨ ਕੀਤਾ, ਲੇਕਿਨ ਅੱਜ ਉਹ ਤੁਹਾਡੇ ਨਾਲ ਬੈਠੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਉਹ ਉਹਨਾਂ ਨੇ ਦੱਸਿਆ ਕਿ ਸਾਡੇ ਘਰ ਆ ਗਏ, ਧੱਕੇ ਨਾਲ ਸਰੋਪਾ ਪਾਤਾ। ਹੁਣ ਬੰਦੇ ਕੋਲੋਂ ਜੇ ਕੋਈ ਮਿਨਿਸਟਰ ਆ ਕੇ, ਕੋਈ ਆਮ ਬੰਦਾ ਮਿਨਿਸਟਰ ਆ ਕੇ ਹੱਥ ਪਾ ਦੇ ਤੇ ਕਈ ਵਾਰੀ ਨਹੀਂ ਬੰਦਾ ਬੋਲ ਪਾਉਂਦਾ, ਤੇ ਉਹ ਕਹਿੰਦੇ ਕਿ ਮੈਂ ਬੋਲਿਆ ਨਹੀਂ ਤੇ ਮੈਂ ਵਾਪਸ ਅੱਜ ਤੁਹਾਡੇ ਕੋਲ ਆ ਗਿਆ ਕਿ ਮੈਂ ਤੇ ਕਾਂਗਰਸੀ ਹਾਂ। ਤੇ ਇਹਨਾਂ ਨੂੰ ਮੈਂ ਦ- ਕਹਿਣਾ ਚਾਹੂੰਗਾ ਕਿ ਧੱਕੇ ਨਾਲ ਸਰੋਪੇ ਪਾਉਣ ਨਾਲ ਤੁਹਾਨੂੰ ਵੋਟਾਂ ਨਹੀਂ ਪੈਣ ਲੱਗੀਆਂ, ਸਰੋਪੇ ਅੱਡ ਚੀਜ਼ ਹੈ, ਵੋਟਾਂ ਅੱਡ ਚੀਜ਼ ਹੈ।
ਲੱਗਦਾ ਮੌਜੂਦਾ ਸਰਕਾਰ ਜਿਹੜੀ ਪੰਜਾਬ ਦੀ ਹੈਗੀ ਆਪ ਦੀ, ਉਹ ਧੱਕਾ ਕਰ ਰਹੀ ਹੈ ਕਿਤੇ ਨਾ ਕਿਤੇ?
ਦੇਖੋ ਜੀ, ਇੱਥੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜੇ ਇੱਥੋਂ ਦੇ ਕਾਂਗਰਸੀ ਲੋਕ ਨੇ ਉਹ ਪੂਰੇ ਚਟਾਨ ਵਾਂਗ ਖੜੇ ਨੇ ਜੋਗਿੰਦਰਪਾਲ ਜੀ ਹੋਰਾਂ ਨਾਲ, ਰੰਧਾਵਾ ਸਾਹਿਬ ਹੋਰਾਂ ਨਾਲ, ਕਾਂਗਰਸ ਪਾਰਟੀ ਨਾਲ। ਉਹਨਾਂ ਨੂੰ ਇੱਥੋਂ ਦੀ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਜੋ ਮਰਜ਼ੀ ਕਰਾ ਲੈਣ ਉਹਨਾਂ ਤੇ, ਉਹ ਰਹਿਣਗੇ ਕਾਂਗਰਸੀ।
Thank you. ਹਾਂਜੀ ਸਰ, ਤੁਹਾਡੇ ਬਮਿਆਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਜਿਹੜਾ ਸੁਖਜਿੰਦਰ ਰੰਧਾਵਾ ਜੀ ਦੇ ਪ੍ਰਚਾਰ ਨੂੰ ਲੈ ਕੇ, ਉਹਦੇ ਜੀ ਆਏ ਸੀਗੇ, ਕਾਫੀ ਹਜੂਮ ਦੇਖਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪ੍ਰੋਗਰਾਮ ਬਹੁਤ ਹੀ ਵਧੀਆ, ਲੋਕਾਂ 'ਚ ਬਹੁਤ ਉਤਸ਼ਾਹ ਆ। ਕਾਂਗਰਸ ਪਾਰਟੀ ਬਮਿਆਲ ਤੋਂ ਅਸੀਂ ਤਿੰਨੇ ਬੂਥ ਜਿੱਤ ਰਹੇ ਹਾਂ, ਰੰਧਾਵਾ ਸਾਹਿਬ ਵੀ ਜਿੱਤ ਰਹੇ ਨੇ। ਤੁਸੀਂ ਇਕੱਠ ਦੇਖਿਆ ਹੀ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਕਾਂਗਰਸ ਪਾਰਟੀ ਨੂੰ ਵੋਟ ਦੇ ਕੇ ਸਾਡੇ ਰੰਧਾਵਾ ਸਾਹਿਬ ਨੂੰ ਐਮ ਪੀ ਬਣਾਓ। ਉਹਨਾਂ ਨੂੰ ਜਿੱਤ ਕੇ ਇੱਥੋਂ ਭੇਜਾਂਗੇ, ਅਸੀਂ ਵੀ ਮਿਹਨਤ ਕਰਾਂਗੇ ਪੂਰੀ ਜੀ।
ਜਿਹੜਾ ਯੂਥ ਸੀਗਾ ਤੁਹਾਡੇ ਇੱਥੇ, ਕਾਫੀ ਜੋਸ਼ ਦੇਖਿਆ ਉਹਦੇ ਵਿੱਚ, ਕੀ ਇਹ ਜਿਹੜੀ ਪਹਿਲੀ ਤਰੀਕ ਨੂੰ ਵੋਟਾਂ ਪੈ ਰਹੀਆਂ ਉਹਦੇ ਵਿੱਚ ਵੀ ਇਦਾਂ ਦਾ ਜੋਸ਼ ਕਿਤੇ ਨਾ ਕਿਤੇ?
ਹਾਂਜੀ। ਦੇਖੋ ਜੀ, ਯੂਥ ਦਾ ਬਹੁਤ ਜੋਸ਼ ਹੈ। ਜਿਹੜਾ ਯੂਥ ਹੈ, ਇੱਕ ਦਰਿਆ ਦਾ ਰੂਪ ਹੁੰਦਾ। ਇਹਨਾਂ ਨੂੰ ਬੰਨ੍ਹ ਨਹੀਂ ਲੱਗਦੇ, ਇਹ ਆਪਣਾ ਰਾਹ ਆਪ ਬਣਾਉਂਦੇ ਆ। ਇਹਨਾਂ ਨੇ ਤੈਅ ਕਰ ਲਈ ਦੀ ਹੈ ਜੀ, ਅਸੀਂ ਪੰਜੇ ਨੂੰ ਜਿਤਾ ਕੇ ਇੱਥੋਂ ਭੇਜਣਾ, ਅਤੇ ਪੰਜਾ ਜਿੱਤ ਰਿਹਾ ਜੀ ਬਮਿਆਲ ਦੇ ਵਿੱਚੋਂ ਵੀ ਔਰ ਸਾਡੇ ਹਲਕੇ 'ਚੋਂ ਵੀ, ਔਰ ਪੂਰਾ ਹੀ ਸਾਡੀ ਜਿਹੜਾ ਐਮ ਪੀ ਸਾਹਿਬ ਪੂਰੇ ਗੁਰਦਾਸਪੁਰ ਲੋਕ ਸਭਾ ਚੋਣ ਤੁਸੀਂ ਜਿੱਤ ਰਹੇ ਨਾ ਜੀ।